ਆ ਕਿਸਾਨ ਵੀਰੋ, ਆ ਜਿਹੜੀ ਚੀਜ਼ ਤੁਸੀਂ ਦੇਖਦੇ ਪਏ ਹੋ ਇਹ ਬੜੀ ਕਾਰਗਰ ਚੀਜ਼ ਆ। ਇਹਨੂੰ ਦੇਸੀ ਭਾਸ਼ਾ ਦੇ ਵਿੱਚ ਟੀਕਾ ਕਹਿੰਦੇ ਆ, ਫਸਲਾਂ ਦਾ ਟੀਕਾ ਕਹਿ ਲਓ। ਇਹ ਕਣਕ ਦਾ ਵੀ ਟੀਕਾ ਆ, ਚਾਲੀ ਰੁਪਈਏ ਦਾ ਕਣਕ ਦਾ ਮਿਲ ਜਾਂਦਾ, ਬਰਸੀਮ ਦਾ ਤੀਹ ਰੁਪਈਏ ਮਿਲ ਜਾਂਦਾ, ਮਟਰ ਦਾ ਵੀ ਤੀਹਾਂ ਦਾ ਮਿਲ ਜਾਂਦਾ, ਛੋਲਿਆਂ ਦਾ ਵੀ ਚਾਲੀਆਂ ਦਾ ਤੇ ਮਸਰ ਦਾ ਚਾਲੀਆਂ ਦਾ ਤੇ ਸਰੋਂ ਦਾ ਰਾਇਆ ਦਾ ਵੀ ਤੀਹ ਰੁਪਈਏ ਦਾ ਮਿਲ ਜਾਂਦਾ ਵਾ। ਤੇ ਗੰਨੇ, ਪਿਆਜ਼, ਆਲੂ ਤੇ ਹਲਦੀ ਦੇ ਵੀ ਮਿਲ ਜਾਂਦੇ ਆ। ਤੇ ਇਹਦੀ ਖਾਸੀਅਤ ਕਿਸਾਨ ਵੀਰੋ ਕੀ ਆ, ਇਹ ਬੜੀ ਕਾਰਗਰ ਚੀਜ਼ ਆ। ਕੁਦਰਤੀ ਖੇਤੀ ਜਿਹੜੇ ਕਿਸਾਨ ਵੀਰ ਕਰਦੇ ਆ, ਜਿਨ੍ਹਾਂ ਨੂੰ ਪਤਾ ਆ, ਉਹ ਤਾਂ ਇਹਦੀ ਵਰਤੋਂ ਆਮ ਹੀ ਕਰਦੇ ਆ। ਤੇ ਮੈਨੂੰ ਪੰਜ ਸੱਤ ਸਾਲ ਹੋ ਗਏ ਆਪਦੀ ਕਣਕ ਦੇ ਵਿੱਚ ਇਹ ਟੀਕਾ ਜ਼ਰੂਰ ਵਰਤਣਾ। ਕਣਕ ਲਈ ਇਹ ਅੱਧਾ ਕਿਲੋ ਆਪਾਂ ਪਾ ਸਕਦੇ ਆ ਤੇ ਇਹਦੇ ਨਾਲ ਤੁਸੀਂ ਯਕੀਨ ਨਹੀਂ ਕਰਨਾ, ਘੱਟੋ ਘੱਟ ਵੀ ਕੁਆਂਟਲ, ਡੇਢ ਕੁਆਂਟਲ, ਦੋ ਕੁਆਂਟਲ ਤੱਕ ਕਣਕ ਦੇ ਝਾੜ ਦਾ ਫਰਕ ਪੈਂਦਾ ਆ ਪ੍ਰਤੀ ਕਿੱਲਾ। ਤੇ ਬੜੀ ਵਧੀਆ ਚੀਜ਼ ਆ ਕਿਸਾਨ ਵੀਰੋ, ਮੇਲੇ ਤੇ ਆਏ ਹੋ ਤੇਰਾਂ ਚੌਦਾਂ ਸਤੰਬਰ ਵਾਲੇ ਤੇ ਇਹ ਟੀਕਾ ਜ਼ਰੂਰ ਵਰਤ ਕੇ ਵੇਖੋ। ਜੇ ਤੁਸੀਂ ਮੇਲੇ ਤੇ ਨਹੀਂ ਆਏ ਤਾਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਇੱਕ ਨੰਬਰ ਗੇਟ ਤੇ ਆ ਜਿਹੜੀ ਬੀਜਾਂ ਦੀ ਦੁਕਾਨ ਆ, ਕਿਤਾਬਾਂ ਦੀ ਦੁਕਾਨ ਵੀ ਆ, ਉੱਥੋਂ ਵੀ ਤੁਹਾਨੂੰ ਇਹ ਟੀਕਾ ਮਿਲ ਜਾਂਦਾ ਆ। ਖੇਤੀਬਾੜੀ ਵਿਭਾਗ, ਜਿਵੇਂ ਅਸੀਂ ਤਾਂ ਆਪਦੇ ਕੋਟ ਈਸੇ ਖਾਂ ਸਾਡਾ ਜਿਹੜਾ ਦਫ਼ਤਰ ਹੈ, ਅਸੀਂ ਤਾਂ ਆਪਦੇ ਉੱਥੇ ਹੀ ਮੰਗਾ ਲੈਨੇ ਹੁੰਨੇ ਆ ਕੇਵੀਕੇ ਨਾਲ ਸੰਪਰਕ ਕਰਕੇ। ਜਿਹੜੇ ਤੁਹਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਉੱਥੋਂ ਵੀ ਇਹ ਟੀਕਾ ਮਿਲ ਸਕਦਾ ਆ, ਜਾਂ ਖੇਤੀਬਾੜੀ ਵਿਭਾਗ ਦੇ ਆਪਦੇ ਸੰਬੰਧਿਤ ਏਡੀਓ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਉਹ ਵੀ ਤੁਹਾਨੂੰ ਪਹੁੰਚਦਾ ਕਰ ਦੇਣਗੇ। ਇਹ ਬੜੀ ਕਾਰਗਰ ਚੀਜ਼ ਆ, ਕੁਦਰਤੀ ਖੇਤੀ ਵਾਲੇ ਤਾਂ ਇਹਨੂੰ ਵਰਤਦੇ ਆ। ਬਾਕੀ ਤੁਸੀਂ ਵੈਸੇ ਵੀ ਕੁਦਰਤੀ ਖੇਤੀ ਨਹੀਂ ਵੀ ਕਰਦੇ, ਵੈਸੇ ਕਣਕ ਬੀਜਦੇ ਹੋ ਜਾਂ ਕੋਈ ਫਸਲ ਆ ਜਿੰਨੀਆਂ ਵੀ ਤੁਹਾਨੂੰ ਦੱਸੀਆਂ ਵੈਸੇ ਵੀ ਬੀਜਦੇ ਹੋ, ਉਹਦਾ ਵੀ ਇਹ ਦੋ ਢਾਈ ਕੁਆਂਟਲ ਝਾੜ ਕਣਕ ਦਾ ਫਰਕ ਪੈਂਦਾ ਹੀ ਆ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਰਸਣ ਦੇ।